ਪਿਛਲੇ ਕਾਫੀ ਲੰਬੇ ਸਮੇਂ ਤੋਂ ਹੁਸ਼ਿਆਰਪੁਰ ਦੇ ਵਿੱਚ ਇੱਕ ਬੋਰੀਆਂ ਚੱਕਣ ਵਾਲਾ ਗਰੋਹ, ਜਿਹੜਾ ਤੁਸੀਂ ਇਸ ਟਾਈਮ ਸੀਸੀਟੀਵੀ 'ਚ ਦੇਖ ਰਹੇ ਹੋ, ਇਹ ਬਹੁਤ ਲੰਬੇ ਸਮੇਂ ਤੋਂ ਹੁਸ਼ਿਆਰਪੁਰ ਵਿੱਚ ਸਕਰੀਏ ਹੈਗਾ ਆ, ਜਿਹੜਾ ਕਿ ਗਲੀਆਂ ਦੇ ਵਿੱਚ ਬੋਰੀਆਂ ਲੈ ਕੇ ਘੁੰਮਦਾ ਆ ਤੇ ਕੂੜਾ ਕਰਕਟ ਇਕੱਠਾ ਵੀ ਕਰਦਾ ਆ, ਤੇ ਲੋਕਾਂ ਨੂੰ ਇਹਨਾਂ ਦੇ ਉੱਪਰ ਸ਼ੱਕ ਨਹੀਂ ਪੈਂਦਾ ਕਿ ਇਹ ਤਾਂ ਬੋਰੇ ਵਾਲੀਆਂ ਇਹਨਾਂ ਨੇ ਕੂੜਾ ਇਕੱਠਾ ਕਰਨਾ ਆ, ਜਦ ਕਿ ਇਹ ਬਹੁਤ ਵੱਡਾ ਸ਼ਾਤਰ ਗਰੋਹ ਹੈਗਾ ਆ, ਜਿਨ੍ਹਾਂ ਨੇ ਬੀਤੇ ਕੁਝ ਦਿਨ ਪਹਿਲੋਂ ਯੋਧਾਮਲ ਰੋਡ ਦੇ ਉੱਤੇ ਇਹਨਾਂ ਨੇ ਇੱਕ ਕੱਪੜੇ ਦੀ ਦੁਕਾਨ ਨੂੰ ਨਿਸ਼ਾਨਾ ਬਣਾਉਂਦੇ ਹੋਏ ਉਹਦਾ ਤਾਲਾ ਤੋੜ ਕੇ ਅੰਦਰ ਦਾਖਲ ਹੋਈਆਂ, ਜਿਹਦੀ ਸੀਸੀਟੀਵੀ ਵਿੱਚ ਦੇਖ ਸਕਦੇ ਤੁਸੀਂ ਲੱਗੀ ਹੋਈ ਆ। ਆ ਇੱਕ ਗਰੋਹ ਦੀ ਮੈਂਬਰ ਜਿਹੜੀ ਆਪਣਾ ਬਾਹਰ ਬੋਰਾ ਰੱਖ ਕੇ ਆਂਦੀ ਆ ਤੇ ਸਾਹਮਣੇ ਲੱਗੇ ਲੇਡੀਜ਼ ਸੂਟ ਜਿਹੜੇ ਆ ਉਹ ਦੋ ਖਾਨਿਆਂ ਦੇ ਵਿੱਚੋਂ ਕੱਢ ਕੇ ਲੈ ਜਾਂਦੀ ਆ। ਤੇ ਜਦੋਂ ਇਹਨਾਂ ਦੀ ਸੀਸੀਟੀਵੀ ਵਾਇਰਲ ਹੋਈ ਆ, ਦੇਖ ਸਕਦੇ ਦੁਬਾਰਾ ਵੀ ਆਈ ਆ, ਤੇ ਉਦੋਂ ਇਹਨਾਂ ਦੇ ਬਾਰੇ ਪਿੱਛਾ ਕਰਕੇ ਲੋਕਾਂ ਨੇ ਖੁਦ ਇਹਨਾਂ ਨੂੰ ਉੱਥੇ ਜਾ ਕੇ ਫੜਿਆ ਤੇ ਪੁਲਿਸ ਦੇ ਹਵਾਲੇ ਕੀਤਾ, ਜਿਹਨਾਂ ਵਿੱਚ ਤਿੰਨ ਇਹ ਜਿਹੜੇ ਗਰੋਹ ਦੇ ਮੈਂਬਰ ਹੈਗੇ, ਤਿੰਨ ਗ੍ਰਿਫਤਾਰ ਕੀਤੇ ਗਏ ਆ। ਤੇ ਪੁਲਿਸ ਵੀ ਜਿਹੜੀ ਇਹਦੀ ਜਾਂਚ ਪੜਤਾਲ ਕਰਦੀ ਪਈ, ਸੀਸੀਟੀਵੀ ਕੈਮਰੇ ਜਿਹੜੇ ਖੰਗਾਲਦੀ ਪਈ ਆ, ਆ ਦੇਖ ਸਕਦੇ ਤੁਸੀਂ। ਤੇ ਜਲਦ ਆਪਾਂ ਇਹਦੇ ਬਾਰੇ ਗੱਲਬਾਤ ਕਰਾਂਗੇ ਦੁਕਾਨ ਮਾਲਕ ਦੇ ਨਾਲ ਤੇ ਹੋਰ ਲੋਕਾਂ ਨਾਲ, ਕੀ ਕਹਿੰਦੇ ਨੇ ਉਹ ਇਹਦੇ ਬਾਰੇ।
ਹਾਂਜੀ ਭਾਜੀ, ਕੀ ਗੱਲ ਹੋਈ ਹੈ?
ਭਾਈ, ਸ਼ੁੱਕਰਵਾਰ ਨਾ ਬੁੱਲਾਂਵਾੜੀ ਕੱਪੜੇ ਦੁਕਾਨ ਤੇ ਚੋਰੀ ਹੋਈ ਸੀਗੀ, ਕੋਈ ਜਾਣੇ ਚੋਰੀ ਕੀਤੀ ਸੀਗੀ। ਉਸ ਸੰਬੰਧ ਚ ਆਪਾਂ ਬੈਠੇ ਸੀ ਅੱਜ ਸਤਸੰਗ ਘਰ ਦੇ ਕੋਲ। ਸਾਨੂੰ ਕਿਤੋਂ ਇਨਫੋਰਮੇਸ਼ਨ ਆਈ ਕਿ ਉਹ ਜਨਾਨੀਆਂ ਨਾ ਬੈਂਸ ਕਲੋਨੀ ਬੈ- ਬੈਂਸ ਕਲੋਨੀ ਘੁੰਮ ਰਹੀਆਂ। ਜਦੋਂ ਆਪਾਂ ਬੈਂਸ ਕਲੋਨੀ ਪਹੁੰਚੇ ਆ, ਇਹ ਸਾਨੂੰ ਦੇਖ ਕੇ ਦੌੜ ਪਈਆਂ। ਆਪਾਂ ਮੌਕੇ ਤੋਂ ਫੜ ਲਈਆਂ ਤੇ ਪੁਲਿਸ ਦੇ ਹਵਾਲੇ ਕਰਤੀਆਂ ਜਨਾਨੀਆਂ ਤਿੰਨੋਂ। ਇੱਕ ਦੌੜ ਗਈ ਵਿੱਚੋਂ, ਤਿੰਨ ਕਾਬੂ ਆ ਗਈਆਂ ਸੀਗੀਆਂ।
ਚੋਰੀ ਕਿੱਥੇ ਕੀਤੀ ਇਹਨਾਂ ਨੇ?
ਚੋਰੀ ਇਹਨਾਂ ਨੇ ਕੀਤੀ ਬੁੱਲਾਂਵਾੜੀ ਕੱਪੜੇ ਦੁਕਾਨ ਤੇ।
ਹਾਂਜੀ ਭਾਈ, ਕੀ ਨਾਂ ਜੀ?
ਮੇਰਾ ਨਾਮ ਗੌਰਵ ਚੋਪੜਾ ਜੀ।
ਇਹ ਕਿੱਥੇ ਦੁਕਾਨ ਹੈਗੀ ਹੈ?
ਮੇਰੀ ਦੁਕਾਨ ਹੈਗੀ ਬੁੱਲਾਂਵਾੜੀ ਚੌਂਕ ਦੇ ਵਿੱਚ, ਯੂਨੀਕ ਸਟਾਈਲ ਬੁਟੀਕ ਆ।
ਹਾਂ, ਕੀ ਗੱਲ ਪਿਛਲੇ ਟਾਈਮ ਚੋਰੀ ਹੋਈ ਸੀਗੀ, ਉਹਦੇ ਬਾਰੇ ਕੀ ਕਹਿਣਾ ਤੁਸੀਂ?
ਇੱਥੇ ਇਹਨਾਂ ਨੇ ਸੱਤ ਜਣੀਆਂ ਨੇ ਰਲ ਕੇ ਚੋਰੀ ਕੀਤੀ ਸੀ। ਉਹਨਾਂ ਚੋਂ ਇੱਕ ਜਣੀ ਅੰਦਰ ਆਈ ਸੀ, ਪੰਜ ਜਣੀਆਂ, ਛੇ ਜਣੀਆਂ ਬਾਹਰ ਬੈਠੀਆਂ ਸੀ ਬਾਹਰ। ਤਾਂ ਅੱਜ ਇਹ ਵਾਰਦਾਤ ਹੈਗੀ ਫਰਾਈਡੇ ਦੀ।
ਇਹ ਕਿੱਦਣ ਦੀ ਵਾਰਦਾਤ? ਅੱਛਾ ਜੀ।
ਤਾਂ ਅੱਜ ਅਸੀਂ ਇਹ ਕੁਛ ਊਨਾ ਰੋਡ ਤੇ ਘੁੰਮਦੀਆਂ ਦੇਖੀਆਂ ਇਹ ਬੈਂਸ ਕਲੋਨੀ ਦੇ ਵਿੱਚ, ਤੇ ਉੱਥੇ ਇਹ ਚਾਰ ਜਣੀਆਂ ਸੀਗੀਆਂ।
ਬੈਂਸ ਕਲੋਨੀ।
ਇਹ ਜਿੱਦਾਂ ਹੀ ਅਸੀਂ ਬਾਈਕ ਲੈ ਕੇ ਉੱਥੇ ਪਹੁੰਚੇ ਆ, ਮੈਨੂੰ ਦੇਖਦੇ ਹੀ ਜਿੱਦਾਂ ਇਹਨਾਂ ਨੇ ਮੇਰੀ ਪਛਾਣ ਕਰ ਲਈ, ਮੈਨੂੰ ਦੇਖ ਕੇ ਰੌਲਾ ਪਾਉਣ ਲੱਗ ਪਈਆਂ ਤੇ ਦੌੜਨ ਲੱਗ ਪਈਆਂ।
ਅੱਛਾ।
ਤੇ ਨਾਲ ਹੀ ਅਸੀਂ ਫਿਰ ਇਹਨਾਂ ਨੂੰ ਘੇਰ ਕੇ ਫੜ ਲਿਆ ਤੇ ਵੀ ਪੁਲਿਸ ਮੁਲਾਜ਼ਮ ਨੂੰ ਸੱਦਿਆ ਤੇ ਉਹਨਾਂ ਨੇ ਆ ਕੇ ਇਹਨਾਂ ਨੂੰ ਤੇ ਥਾਣੇ ਲੈ ਗਏ।
ਤੇ ਹੁਣ ਜੇ ਥਾਣੇ ਲੈ ਗਏ ਹੋਏ ਜੀ?
ਹਾਂਜੀ, ਥਾਣੇ ਲੈ ਗਏ ਜੀ।
ਤੇ ਥਾਣੇ ਵਾਲੇ ਕੀ ਕਹਿੰਦੇ ਪਏ ਹੁਣ?
ਥਾਣੇ ਵਾਲੇ ਹੁਣ ਇਹਨਾਂ ਦੀ ਸ਼ਨਾਖਤ ਕਰ ਰਹੇ ਆ। ਉਹਨਾਂ ਨੂੰ ਸੀਸੀਟੀਵੀ ਦਿੱਤੇ ਸੀਗੇ, ਕੁਝ ਸਾਡੇ ਗੁਆਂਢੀਆਂ ਦੇ ਕੈਮਰੇ 'ਚ ਆਏ, ਉਹਨਾਂ ਨੂੰ ਚੈੱਕ ਕਰਨ ਲਈ ਉਹ ਆ ਰਹੇ ਆ, ਤੇ ਦੇਖਦੇ ਆ ਕਿ ਕੀ ਬਣਦਾ ਜੀ। ਹਾਲੇ ਤੱਕ ਤਾਂ ਫਿਲਹਾਲ ਕੁਝ ਨਹੀਂ ਬਣਿਆ।
ਇਹ ਕਿੰਨੇ ਕੁ ਕੱਪੜੇ ਲੈ ਗਏ ਸੀ?
ਤਕਰੀਬਨ ਪੱਚੀ ਤੋਂ ਤੀਹ ਸੂਟ ਦੇ ਵਿੱਚ ਲੈ ਗਏ, ਦੋ ਤਿੰਨ ਥਾਨ ਲੈ ਗਏ, ਪੰਜਾਹ ਸੱਠ ਹਜ਼ਾਰ ਦਾ ਨੁਕਸਾਨ ਕਰ ਗਏ ਸੀ।